ਕੀ ਗੱਲਬਾਤ ਸੀਗੀ ਉਹਦੀ?
ਨਹੀਂ ਜੀ, ਮੈਂ ਭਾਬੀ ਤੌਰ ਤੇ ਗੱਲ ਕਰਦਾ ਸੀ।
ਅੱਛਾ।
ਭਾਬੀ ਨੇ ਕਿਹਾ ਫਿਰ ਖੜਕਾ ਦੇ।
ਤੇ ਉਹ ਕੀ ਉਹ ਕੀ ਸੋਚਦਾ ਉਹ ਕੀ ਸੋਚਦਾ ਸੀਗਾ?
ਨਹੀਂ ਜੀ, ਉਹ ਗਲਤ ਸੋਚਦੇ ਸੀ।
ਕੁੜੀ ਕਿੱਥੋਂ ਦੀ? ਕੁੜੀ ਕਿੱਥੋਂ ਦੀ ਏ? ਕੁੜੀ ਕਿੱਥੋਂ ਦੀ ਏ?
ਫਾਜ਼ਿਲਕਾ, ਲੜਕੀ ਪਿੱਛੇ ਭਰਾ ਦਾ ਕਤਲ ਕਰਨ ਵਾਲੇ ਭਰਾ ਨੂੰ ਪੁਲਿਸ ਨੇ ਹਰਿਆਣੇ ਤੋਂ ਕੀਤਾ ਕਾਬੂ। ਜਾਣਕਾਰੀ ਮੁਤਾਬਕ ਬੀਤੇ ਕੱਲ ਦੋ ਭਰਾਵਾਂ ਦੇ ਵਿੱਚ ਇੱਕ ਲੜਕੀ ਨੂੰ ਲੈ ਕੇ ਤਕਰਾਰ ਹੋ ਗਈ। ਦੇਖਦੇ ਹੀ ਦੇਖਦੇ ਤਕਰਾਰ ਇੰਨੀ ਵੱਧ ਗਈ ਕਿ ਇੱਕ ਭਰਾ ਨੇ ਆਪਣੇ ਦੂਜੇ ਭਰਾ ਦਾ ਕਤਲ ਕਰ ਦਿੱਤਾ ਸੀ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਚੌਵੀ ਘੰਟਿਆਂ ਤੋਂ ਪਹਿਲਾਂ ਹੀ ਆਰੋਪੀ ਨੂੰ ਹਰਿਆਣਾ ਤੋਂ ਕਾਬੂ ਕਰ ਲਿਆ ਗਿਆ। ਸੁਣੋ ਫੜੇ ਗਏ ਆਰੋਪੀ ਨੇ ਕੀ ਕਿਹਾ।
ਕਿੰਨੇ ਕੁ ਹੋ ਗਿਆ?
ਹਾਂਜੀ, ਗਲਤੀ ਨਾਲ ਹੋਇਆ।
ਹੁਣ ਅਫਸੋਸ ਹੈਗਾ?
ਹਾਂਜੀ।
ਨਹੀਂ, ਕੀ ਹੋਇਆ ਕੀ ਸੀ ਉਸ ਰਾਤ ਤੇ?
ਜੀ, ਉਹਨਾਂ ਨੇ ਦਾਰੂ ਪੀਤੀ ਹੋਈ ਸੀ ਤੇ ਉਹ ਡੈਡੀ ਨੂੰ ਗਾਲਾਂ ਕੱਢੀ ਜਾਂਦੇ ਤੇ ਮੈਂ ਚੁੱਪ ਕਰਾ।
ਅੱਛਾ। ਅੱਛਾ।
ਉਹ ਕੁੜੀ ਦਾ ਕੀ ਮਾਮਲਾ? ਕੁੜੀ ਦਾ
ਕੁੜੀ ਜੀ ਉਹਦੀ ਸਹੇਲੀ।
ਕੀ ਨਾਂ ਹੈ ਉਹਦਾ?
ਕੋਮਲ।
ਉਹ ਨਹੀਂ, ਉਹਦੀ ਸਹੇਲੀ ਸੀਗੀ ਕਿ
ਕਿੱਥੋਂ ਰਹਿਣ ਵਾਲੀ ਏ?
ਹਾਂਜੀ, ਉਹਦੀ।
ਤੇਰੀ ਸੀਗੀ? ਕੀ ਫਿਰ ਤੇਰੇ ਨਾਲ ਕੀ ਗੱਲਬਾਤ ਸੀਗੀ ਉਹਦੀ?
ਨਹੀਂ ਜੀ, ਮੈਂ ਭਾਬੀ ਤੌਰ ਤੇ ਗੱਲ ਕਰਦਾ ਸੀ।
ਅੱਛਾ।
ਭਾਬੀ ਨੇ ਕਿਹਾ ਫਿਰ ਖੜਕਾ ਦੇ।
ਤੇ ਉਹ ਕੀ ਉਹ ਕੀ ਸੋਚਦਾ ਉਹ ਕੀ ਸੋਚਦਾ ਸੀਗਾ?
ਨਹੀਂ ਜੀ, ਉਹ ਗਲਤ ਸੋਚਦੇ ਸੀ।
ਕੁੜੀ ਕਿੱਥੋਂ ਦੀ? ਕੁੜੀ ਕਿੱਥੋਂ ਦੀ ਏ? ਕੁੜੀ ਕਿੱਥੋਂ ਦੀ ਏ?
ਅੱਛਾ,
ਨਹੀਂ
ਕਿੱਥੋਂ ਦੀ?
ਉਹ ਧਾਨਕੇ ਮਹੱਲੇ ਦੀ।
ਨਹੀਂ, ਉਹ ਕੀ ਸੋਚਦਾ ਸੀ?
ਟਾਂਗੇ ਮਹੱਲੇ ਦੀ।
ਹਾਂਜੀ।
ਨਹੀਂ, ਉਹ ਸੋਚਦਾ ਕੀ ਸੀਗਾ?
ਜੀ, ਉਹ ਗਲਤ ਸੋਚਦਾ ਸੀ ਕਿ ਮੈਂ ਉਹਦੇ ਨਾਲ ਗੱਲ ਕਰਨਾ ਤਾਂ।
ਅੱਛਾ।
ਕੀ ਨਾਮ ਕੀ ਹੈ ਕੁੜੀ ਦਾ?
ਫਿਰ ਫਿਰ ਉਸ ਉਸ ਰਾਤ ਹੋਇਆ ਕੀ ਸੀਗਾ ਸਹੀ ਰਾਤ?
ਕੋਮਲ। ਜੀ, ਉਸ ਦਿਨ।
ਇੱਕ
ਸਿਟੀ ਫਾਜ਼ਿਲਕਾ ਦੇ ਵਿੱਚ ਇੱਕ ਕਤਲ ਕੇਸ ਦਰਜ ਕੀਤਾ ਗਿਆ ਸੀਗਾ ਮਿਤੀ ਉੱਨੀ ਅੱਠ ਵੀਹ ਸੌ ਚੌਵੀ ਨੂੰ। ਇਹ ਦੋ ਭਰਾਵਾਂ ਦਾ ਆਪਸ ਦੇ ਵਿੱਚ ਝਗੜਾ ਸੀਗਾ, ਤੋਂ ਕਿਸੇ ਲੜਕੀ ਨੂੰ ਲੈ ਕੇ ਦੋਨੋਂ ਜਾਣੇ ਇਨਵੋਲਵ ਸੀਗੇ ਤੇ ਸ਼ਰਾਬ ਪੀ ਕੇ ਲੜ ਪਏ। ਤੋ ਇਸ ਦੌਰਾਨ ਇੱਕ ਦੀ ਮੌਤ ਹੋ ਗਈ ਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ ਸੀ। ਤੇ ਸ਼ਿਵਮ ਨਾਂ ਦੇ ਲੜਕੇ ਦੀ ਮੌਤ ਹੋ ਗਈ ਸੀ ਤੇ ਉਹਦਾ ਰੀਅਲ ਬ੍ਰਦਰ ਅਜੇ ਕਸ਼ਯਪ ਫਰਾਰ ਹੋ ਗਿਆ ਸੀ, ਜਿਹਨੂੰ ਸਾਡੀ ਇੰਟੈਲੀਜੈਂਸ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਹੈਲਪ ਨਾਲ ਸੀ ਆਈ ਏ ਦੀਆਂ ਟੀਮਸ ਤੇ ਐਸ ਐਚ ਓ ਸਾਹਿਬ ਸਿਟੀ ਸਰਦਾਰ ਮਨਜੀਤ ਸਿੰਘ ਨੇ ਬੜੀ ਹੀ ਅ, ਆਪਦੀ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਹਰਿਆਣਾ ਪੁਲਿਸ ਦੀ ਹੈਲਪ ਨਾਲ ਭਵਾਨੀ ਤੋਂ ਇਹਨੂੰ ਅਰੈਸਟ ਕੀਤਾ। ਅਠਾਰਾਂ ਘੰਟੇ ਦੇ ਵਿੱਚ ਇਹ ਜਿਹੜਾ ਕੇਸ ਸੋਲਵ ਕੀਤਾ ਹੈਗਾ ਜੀ ਤੇ ਉਹ ਦੋਸ਼ੀ ਸਾਡੀ ਹੁਣ ਕਸਟਡੀ 'ਚ ਹੈ, ਇਸ ਕਰਕੇ ਰਿਮਾਂਡ ਲਿਆ ਗਿਆ।
ਕਿੰਨੇ ਬੰਦੇ ਸਰ ਫੜੇ?
ਹਾਂਜੀ, ਇੱਕੋ ਹੀ ਅਕਿਊਜ਼ ਸੀਗਾ ਜੀ।
ਕਿੰਨੇ?
ਸਰ, ਵਾਰਦਾਤ ਨੂੰ ਕਿਸ ਤਰ੍ਹਾਂ ਅੰਜਾਮ ਦਿੱਤਾ ਗਿਆ? ਕਿਹੜਾ ਹਥਿਆਰ ਇਸਤੇਮਾਲ ਕੀਤਾ ਗਿਆ ਸੀ?
ਇਹਨੇ ਉੱਥੇ ਜਿਹੜੇ ਕੋਲੇ ਇੱਟਾਂ ਪੱਥਰ ਪਏ ਸੀਗੇ, ਉਹਦੇ ਨਾਲ ਹੀ ਉਹ ਉਹਦਾ ਕਤਲ ਕਰ।
ਕਾਰਨ ਕੀ ਰਿਹਾ ਸਰ ਘਟਨਾ ਦਾ?
ਅੱਛਾ, ਕਿਹਾ ਜਾ ਰਿਹਾ ਕਿ
ਕਾਰਨ ਇਹਨਾਂ ਦਾ ਜਿਹੜੇ ਇਹ ਦੋਨੋਂ ਸਕੇ ਭਰਾ ਸੀਗੇ, ਕਿਸੇ ਜੋ ਸਾਨੂੰ ਮੁੱਢਲੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ ਕਿ ਦੋਨੋਂ ਹੀ ਕਿਸੇ ਇੱਕ ਕੁੜੀ ਨਾਲ ਇਨਵੋਲਵ ਸੀਗੇ, ਤੋ ਇਸ ਗੱਲ ਤੇ ਉਹਨਾਂ ਦਾ ਸ਼ਰਾਬ ਪੀ ਕੇ ਝਗੜਾ ਹੋ ਗਿਆ ਆਪਸ ਵਿੱਚ।
ਕੁੜੀ ਦੀ ਆਇਡੈਂਟੀਫਾਈ ਹੋ ਗਈ ਸਰ?
ਨਹੀਂ, ਉਹ ਹਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਕੁੜੀ ਕੱਲ ਬਾਈਟ ਦੇ ਰਹੀ ਸੀ।
ਸਰ, ਇਨਵੋਲਵ ਇਨਵੋਲਵ ਕੀਤਾ ਗਿਆ ਕਿ
ਸਾਡੇ ਕੋਲੇ ਆਫੀਸ਼ੀਅਲੀ ਜਿਹੜਾ ਨਾ ਜੀ ਇਨਵੈਸਟੀਗੇਸ਼ਨ ਜਦੋਂ ਤੱਕ ਕੋਈ ਜੁਆਇਨ ਨਹੀਂ ਕਰੂਗਾ ਤਾਂ ਉਦੋਂ ਤੱਕ ਅਸੀਂ ਉਹਦੇ ਤੇ ਕੋਈ ਕਮੈਂਟ ਨਹੀਂ ਕਰਾਂਗੇ। ਬੜਾ ਪ੍ਰੀਮੈਚੁਰ ਸਟੇਜ ਹੈ।
ਸਰ, ਨਾਲ ਕਿਹਾ ਜਾ ਰਿਹਾ ਸੀ ਕਿ ਤੇਜ਼ਧਾਰ ਹਥਿਆਰ ਦਾ ਵੀ ਇਸਤੇਮਾਲ ਇਸ ਇਸ ਦੌਰਾਨ ਕ- ਕੀਤਾ ਗਿਆ ਇਹ ਹਰਕਤ।
ਪੋਸਟਮਾਰਟਮ ਰਿਪੋਰਟ ਤੋਂ ਬਾਕੀ ਹੋਰ ਡਿਟੇਲਸ ਰਿਵੀਲ ਹੋਣਗੀਆਂ ਜੀ ਇੰਜਰੀ ਦੀਆਂ। ਹਾਲੇ ਅਕਿਊਜ਼ਡ ਦੀ ਰਿਮਾਂਡ ਲੈ ਰਹੇ ਹਾਂ, ਇੰਟਰੋਗੇਸ਼ਨ ਦੇ ਵਿੱਚ ਜਿਵੇਂ ਗੱਲ ਕੋਈ ਸਾਹਮਣੇ ਆਊਗੀ ਤੇ ਉਹ ਅਸੀਂ ਅਪਡੇਟ ਕਰ ਦਾਂਗੇ।
ਵਾਰਦਾਤ ਸਰ ਕਦੋਂ ਹੋਈ ਸੀ, ਕਿੰਨੇ ਕੁ ਵਜੇ?
ਇਹ ਜੀ ਅ, ਸ਼ਰਾਬ ਪੀ ਕੇ ਲੇਟ ਆਵਰ ਲੜ ਪਏ ਜੀ ਇਹ, ਅਠਾਰਾਂ ਉੱਨੀ ਦੀ ਦਰਮਿਆਨੀ ਰਾਤ ਲਾ ਲਓ, ਅਰਲੀ ਮਾਰਨਿੰਗ ਉੱਨੀ ਨੂੰ। ਹਾਂਜੀ, ਤੇ ਉੱਨੀ ਨੂੰ।
ਸਰ
ਇਸ ਝਗੜੇ ਦੇ ਦੌਰਾਨ ਕੋਈ ਹੋਰ ਵੀ ਸ਼ਾਮਿਲ ਸੀ?
ਨਹੀਂ, as on as of now ਤਾਂ ਇਹੀ ਇੱਕ ਜਿਹੜਾ ਹੈਗਾ ਦਾ ਇਨਵੋਲਵ ਹੈ।
ਸਰ
ਉਹਦੇ ਪਰਿਵਾਰਿਕ ਮੈਂਬਰ ਕਹਿੰਦੇ ਨੇ ਸਰ, ਕੋਈ ਬੰਦੇ ਹੋਰ ਵੀ ਨਾਲ ਹੈਗੇ।
ਅ, ਬੜਾ ਪ੍ਰੀਮੈਚੁਰ ਸਟੇਜ ਹੈ ਜੀ, ਇਹਦੇ ਤੇ ਇੰਨੀ ਛੇਤੀ ਕਮੈਂਟ ਨਹੀਂ ਕੀਤਾ ਜਾ ਸਕਦਾ। ਇਨਵੈਸਟੀਗੇਸ਼ਨ ਜਾਰੀ ਹੈ, ਰਿਮਾਂਡ ਦੇ ਵਿੱਚ ਜੋ ਕੋਈ ਗੱਲ ਸਾਹਮਣੇ ਆਊਗੀ ਤਾਂ ਅਸੀਂ ਹਰ ਪਹਿਲੂ ਤੋਂ ਜਾਂਚ ਨੂੰ ਅੱਗੇ ਵਧਾਵਾਂਗੇ।
ਸਰ ਇਹਨੂੰ ਲੈ ਕੇ ਕਿਵੇਂ ਗਿਆ ਸੀਗਾ ਭਰਾ? ਕਿੱਥੋਂ ਅਹ, ਇਹਨੂੰ ਬੁਲਾ ਕੇ ਲੈ ਗਿਆ ਸੀਗਾ? ਕੀ ਇਕੱਠੇ ਹੀ ਦਾਰੂ ਪੀਤੀ ਸੀ?
ਇਹ ਤਾਂ ਆਪਦੀ ਜਿੱਥੇ ਰਹਿੰਦੇ ਸੀਗੇ ਜੀ, ਉੱਥੇ ਆਪਦੇ ਏਰੀਏ 'ਚ ਹੀ ਸੀਗੇ। ਇਹ ਇਹ ਹੈਗੇ ਨੇ ਭੈਰੋ ਭੈਰੋ ਬਸਤੀ ਹੈ ਜੀ।
ਪੈਰੋ ਬਸ।
ਇਹ ਫਿਰ ਟ੍ਰੇਨ ਤੇ ਜਿਹੜੀ ਰਵਾੜੀ ਐਕਸਪ੍ਰੈਸ ਹੈ, ਉਹਦੇ ਤੇ ਚੜ੍ਹ ਕੇ ਇਹ ਐਸਕੇਪ ਐਸਕੇਪ ਹੋ ਗਏ ਕਰ ਗਿਆ ਸੀ ਇੱਥੋਂ। ਇਹ ਐਸਕੇਪ ਫਰੋਮ ਫਾਜ਼ਿਲਕਾ। ਫਿਰ ਇਹਨੂੰ ਜਿਹੜਾ ਅਹ, ਪੁਲਿਸ ਨੇ ਹਰਿਆਣਾ ਪੁਲਿਸ ਨਾਲ ਕੋਆਰਡੀਨੇਟ ਕੀਤਾ, ਆਰਪੀਐਫ ਨਾਲ ਤੇ ਜੀਆਰਪੀ ਨਾਲ, ਜਦੋਂ ਸਾਨੂੰ ਲੀਡਸ ਮਿਲੀਆਂ ਤਾਂ ਫਿਰ ਇਹਨੂੰ ਉੱਥੋਂ ਅਰੈਸਟ ਕੀਤਾ।
ਤੁਹਾਡੇ ਕਹਿਣ ਦੇ ਮੁ-
ਸਰ, ਪਤਾ ਕਿਵੇਂ ਲੱਗਿਆ ਜੀ ਕਿ ਹਰਿਆਣਾ ਜਾ ਜਾ ਚੁੱਕਿਆ ਜੀ ਇਹ?
ਉਹ ਸਾਡੇ ਟੈਕਨੀਕਲ ਐਨਾਲਿਸਿਸ ਦੀ, ਸਾਡੀ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਸਾਡੀ ਜਿਹੜੀ ਟੈਕਨੀਕਲ ਸਪੋਰਟ ਯੂਨਿਟ ਹੈ, ਸੀਆਈਏ ਦੀਆਂ ਟੀਮਸ ਤੇ ਸਾਡੇ ਥਾਣੇ ਦੇ ਐਸਐਚਓ ਸਾਹਿਬ, ਸਾਰੀ ਜਿਹੜੀ ਹੈ ਜੁਆਇੰਟਲੀ ਇਹ ਮਲਟੀ ਏਜੰਸੀ ਕੋਆਰਡੀਨੇਸ਼ਨ ਨਾਲ ਇਹਨੂੰ ਅਰੈਸਟ ਕੀਤਾ।
ਆ ਪੁੱਛ ਕੇ ਚ ਕੋਈ ਦੱਸਿਆ ਕਿ ਕਿਉਂ ਇਹ ਮਰਡਰ ਹੋਇਆ ਜੀ ਇਹ?
ਕਰਾਂਗੇ ਜੀ ਹੁਣ ਰਿਮਾਂਡ ਲੈ ਕੇ, ਹਾਲੇ ਤਾਂ ਇਹਨੂੰ ਅਰੈਸਟ ਕਰਕੇ ਸਾਡੇ ਟੀਮਸ ਲੈ ਕੇ ਹੀ ਆਏ ਆ।
ਸਰ, ਇਹ ਗੱਲ ਕਲੀਅਰ ਹੈ ਵੀ ਇੱਕ ਬੰਦੇ ਨੇ ਕੀਤਾ murder?
During the course of investigation ਜੋ ਗੱਲ ਸਾਹਮਣੇ ਆਊਗੀ, as on as of now ਇਹੀ ਗੱਲ ਸਾਹਮਣੇ ਹੈ, ਇੱਕ ਬੰਦੇ ਨੂੰ।
ਇਹ ਸਗੇ ਭਰਾ ਨੇ?
ਹਾਂ, ਰੀਅਲ।
ਜੀ, ਓਕੇ।
ਤੇ ਵਾਰਦਾਤ ਤੋਂ ਬਾਅਦ ਭੱਜਿਆ ਕਿੱਥੇ ਸੀਗਾ? ਕਿਵੇਂ ਨਿਕਲਿਆ ਜੀ ਇਸ ਥਾਂ ਤੋਂ ਉੱਤੇ? ਕੋਈ ਇਹ ਕਿਸ ਤਰ੍ਹਾਂ ਉਹ ਗੱਡੀ ਨੂੰ ਫੜਿਆ?
ਇਹ ਬਾਈ ਟ੍ਰੇਨ ਚਲਿਆ ਗਿਆ ਸੀਗਾ ਜੀ ਇੱਥੋਂ, ਬਾਈ ਟ੍ਰੇਨ ਚਲਿਆ ਗਿਆ ਸੀਗਾ, ਤਾਂ ਉੱਥੋਂ ਫਿਰ ਇਹ ਰਵਾੜੀ ਐਕਸਪ੍ਰੈਸ ਤੇ।
ਸੁਬਾਹ ਵਾਲੀ ਗ- ਗੱਡੀ ਤੇ ਹੀ ਗਿਆ ਜੀ, ਰਾਤ ਵਾਲੀ?
ਨੈਚੁਰਲ ਸੁਬਹ ਵਾਲੀ ਤੇ ਦੋ ਕੁ ਵਜੇ ਜਿਹੜੀ ਜਾਂਦੀ ਦੁਪਹਿਰੇ।
ਠੀਕ।
ਹਾਂਜੀ।